ਜਿੱਥੇ ਪੂਰਾ ਪੰਜਾਬ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਰੌਸ਼ਨੀਆਂ ਦੇ ਨਾਲ ਚਮਕ ਰਿਹਾ, ਉੱਥੇ ਹੀ ਅਜਨਾਲਾ ਦੇ ਕੁਝ ਪਿੰਡ ਅਜੇ ਵੀ ਪਿਛਲੇ ਮਹੀਨੇ ਆਏ ਹੜ੍ਹ ਤੇ ਜ਼ਖਮ ਸਹਿ ਰਹੇ ਨੇ। ਘਰ ਢਹਿ ਗਏ ਨੇ, ਖੇਤੀ ਦੇ ਨਾਲ ਅ, ਜਿਹੜਾ ਕਿ ਅ, ਪਸ਼ੂ ਮਾਲ ਡੰਗਰ ਦਾ ਵੀ ਨੁਕਸਾਨ ਹੋਇਆ। ਕਈ ਪਰਿਵਾਰ ਅਜੇ ਤੱਕ ਵੀ ਤੰਬੂਆਂ ਦੇ ਵਿੱਚ ਰਹਿ ਰਹੇ ਨੇ, ਪਰ ਇਸ ਅੰਧੇਰੇ ਦੇ ਵਿੱਚ ਚਾਨਣ ਬਣੀ ਇੱਕ ਵਿਸ਼ੇਸ਼ ਸੰਗਤ ਜੋ ਕਿ ਕਲਕੱਤੇ ਤੋਂ ਰਮਦਾਸ ਦੇ ਘੋਨੇਵਾਲ ਪਿੰਡ ਪਹੁੰਚੀ ਅਤੇ ਇਹ ਸੰਗਤ ਖਾਸ ਤੌਰ ਤੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਇਹ ਅ, ਜਿਹੜੀ ਸੰਗਤ ਕਲਕੱਤੇ ਤੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਦੀਵਾਲੀ ਮਨਾਉਣ ਆਈ ਸੀ। ਉਹਨਾਂ ਨੇ ਪਹਿਲਾਂ ਸਥਾਨਕ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ, ਫਿਰ ਦੀਵਾਲੀ ਦੇ ਮੌਕੇ ਤੇ ਕੱਪੜੇ, ਖਾਣ ਪੀਣ ਦੀਆਂ ਵਸਤਾਂ, ਮਿਠਾਈਆਂ, ਪਟਾਕੇ, ਅ, ਜਿਹੜੇ ਕਿ ਬੱਚਿਆਂ ਦੇ ਲਈ ਪਟਾਕੇ ਜਿਹੜੇ ਕਿ ਲੈ ਕੇ ਆਏ ਅਤੇ ਤੋਹਫੇ ਵੀ ਜਿਹੜੇ ਉਹਨਾਂ ਨੂੰ ਦਿੱਤੇ। ਖੁਸ਼ੀ ਅ, ਜਿਹੜੀ ਕਿ ਦੇਖੀ ਗਈ ਜਦੋਂ ਕਿ ਪਟਾਕਿਆਂ ਦੀ।
ਮੈਂ ਆਈਐਚਐਫ ਫਾਊਂਡੇਸ਼ਨ ਕਲਕੱਤਾ ਤੇ ਜਨਰਲ ਸੈਕਟਰੀ ਗੁਰਦੁਆਰਾ ਬਿਹਾਲਾ ਕੋਲਕਾਤਾ ਦੇ ਤਰਫੋਂ ਦੀ ਆਇਆ ਹਾਂ ਤੇ ਅਸੀਂ ਪਹਿਲਾਂ ਵੀ ਆਏ ਸੀਗੇ।
ਜੀ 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 ਜੀ
ਅਸੀਂ ਦਸ ਦਿਨ ਰਹਿ ਕੇ ਸ- ਜਿਹੜੇ ਜਿਹੜੇ ਪਿੰਡ ਹੈ ਉੱਥੇ ਸੇਵਾ ਕਰਕੇ ਗਏ ਹਾਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਫਿਰ ਆਵਾਂਗੇ।
ਜੀ ਜੀ
ਤੇ ਅਸੀਂ ਡਿਊਟੀ ਬਾਉਂਡ ਸਾਡੇ ਜਿਹੜੇ ਲੋਕਲ ਆਈਐਚਐਫ ਫਾਊਂਡੇਸ਼ਨ ਦੀ ਟੀਮ ਹੈ, ਉੱਥੇ ਕੰਮ ਕਰ ਰਹੀ ਹੈ ਸਾਰੇ ਪਿੰਡਾਂ 'ਚ ਤੇ ਜਿਹੜੀ ਚੀਜ਼ਾਂ ਦੀ ਲੋੜ ਹੈ ਉਹ ਅਸੀਂ ਕੋਆਰਡੀਨੇਟ ਕਰਕੇ ਆਪਣੇ ਜੋ ਤਿਲ ਫੁੱਲ ਹੈ ਆਪਣਾ ਭੇਜ ਰਹੇ ਹਾਂ ਅਸੀਂ।
ਜੀ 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 ਜੀ
ਅੱਜ ਦੀਵਾਲੀ ਦੇ ਮੌਕੇ 'ਤੇ ਮੈਂ ਕਿਹਾ ਜਦ ਸਾਡੇ ਬ੍ਰਦਰ ਸਿਸਟਰ ਪੰਜਾਬ ਦੇ ਸਾਡੇ ਸਾਰੇ ਇਹ ਮਾਹੌਲ 'ਚ ਹਨ ਤੇ ਉਹ ਮਾਹੌਲ ਦੇ ਵਿੱਚ ਅਸੀਂ ਆਪਣੇ ਘਰਾਂ 'ਚ ਦੀਵਾਲੀ ਮਨਾਈਏ ਤੇ ਇਹ ਨਹੀਂ ਹੋ ਸਕਦਾ।
ਜੀ ਜੀ ਜੀ।
ਤੇ ਵਾਹਿਗੁਰੂ ਨੇ ਸੇਵਾ ਬਖਸ਼ੀ, ਅਸੀਂ ਅਰਦਾਸ ਕਰਕੇ ਇਹ ਪਿੰਡਾਂ 'ਚ ਆ ਕੇ ਜਿਹੜੇ ਫੈਮਲੀਜ਼ ਅਫੈਕਟਡ ਸੀ, ਉਹਨਾਂ ਦੇ ਜਿਹੜੇ ਬੱਚੇ ਹੈ, ਉਹਨਾਂ ਨਾਲ ਪ- ਇਹ- ਇਹ ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਮੌਕੇ ਦੇ ਉੱਤੇ ਆਤਿਸ਼ਬਾਜ਼ੀ, ਜਿਹੜੇ ਹੈ ਮਠਾਈਆਂ ਤੇ ਹੋਰ ਜੋ ਵੱਡਿਆਂ ਸਾਰਿਆਂ ਘਰਾਂ।
ਸਿੰਘ ਹੈ ਜੀ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਸਾਡੇ ਕਲਕੱਤਾ ਤੋਂ ਆਈਐਚਏ ਫਾਊਂਡੇਸ਼ਨ ਦੇ ਚੇਅਰਮੈਨ ਡਾਕਟਰ ਸਤਨਾਮ ਸਿੰਘ ਆਹਲੂਵਾਲੀਆ ਜੀ ਕਲਕੱਤੇ ਤੋਂ ਉਚੇਚੇ ਤੌਰ ਤੇ ਜੋ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੀਵਾਲੀ ਮਨਾਉਣ ਲਈ ਆਏ ਨੇ। ਸੋ ਅੱਜ ਅਸੀਂ ਆਪਣਾ ਅਜਨਾਲਾ ਦੇ ਕੋਲ ਘੋਨੇਵਾਲ ਪਿੰਡ ਆਏ ਹਾਂ ਦੀਵਾਲੀ ਮਨਾਉਣ। ਸੋ ਇੱਥੇ ਦੀਵਾਲੀ ਦੇ ਵਿੱਚ ਘਰਾਂ 'ਚ ਦੀਪਮਾਲਾ ਵੀ ਕੀਤੀ ਹੈ, ਆਤਿਸ਼ਬਾਜ਼ੀ ਵੀ ਬੱਚਿਆਂ ਦੇ ਨਾਲ ਮਿਲ ਕੇ ਚਲਾਈ ਹੈ, ਮਠਿਆਈਆਂ ਵੀ ਵੰਡੀਆਂ ਨੇ ਤੇ ਹੋਰ ਜੋ ਜ਼ਰੂਰਤ ਦਾ ਸਮਾਨ ਸੀ, ਜਿਵੇਂ ਪ੍ਰੈਸ਼ਰ ਕੁੱਕਰ ਨੇ ਜਾਂ ਕੋਈ ਪ੍ਰੈਸਾਂ ਨੇ ਔਰ ਆਪਣਾ ਭਾਂਡੇ ਵਗੈਰਾ, ਬਰਤਨ ਵਗੈਰਾ, ਉਹ ਸਾਰਾ ਸਮਾਨ ਜੋ ਹੈ ਉੱਥੇ ਵੰਡਿਆ ਗਿਆ ਹੈ।
ਜੀ।
ਤੇ ਬਹੁਤ ਖੁਸ਼ੀ ਮਿਲੀ ਹੈ ਦੀਵਾਲੀ ਇੱਥੇ ਬੱਚਿਆਂ 'ਚ ਮਨਾ ਕੇ। ਬਹੁਤ ਅੱਛਾ ਲੱਗਿਆ।
ਹੜ੍ਹ ਆਉਣ ਤੋਂ ਬਾਅਦ ਇਹ ਪਿੰਡ 'ਚ ਬਹੁਤ ਸਾਰਾ ਨੁਕਸਾਨ ਹੋਇਆ, ਘਰ ਟੁੱਟ ਗਏ, ਉਹਨਾਂ ਘਰਾਂ 'ਚ ਜਾ ਕੇ ਤੁਸੀਂ ਦੀਵੇ ਜਗਾਏ, ਕਿੰਨੀ ਕੁ ਮਨ ਨੂੰ ਸ਼ਾਂਤੀ ਮਿਲੀ ਇਸ ਤਰ੍ਹਾਂ ਦੀਵਾਲੀ?
ਬਹੁਤ ਸ਼ਾਂਤੀ ਮਿਲੀ ਹੈ ਜੀ। ਦੇਖੋ, ਇਹ ਪੰਜਾਬ ਲਈ ਇਹੋ ਜਿਹੇ ਸੰਤਾਪ ਭੋ- ਭੋਗਣਾ ਕੋਈ ਨਵੀਂ ਗੱਲ ਨਹੀਂ।
ਜੀ।
ਪੰਜਾਬੀ ਕੌਮ, ਪੰਜਾਬ ਜੋ ਹੈ ਸ਼ੁਰੂ ਤੋਂ ਹੀ ਇਸ ਤਰ੍ਹਾਂ ਕਦੀ ਕੁਦਰਤੀ ਆਫਤਾਂ ਤੇ ਕਦੀ ਬਾਕੀ ਵਿਰੋਧੀ ਦੇਸ਼ਾਂ ਦੇ ਹਮਲੇ, ਇਹਨਾਂ ਤੋਂ ਜੂਝਦਾ ਰਿਹਾ ਤੇ ਪੰਜਾਬੀ ਕਦੀ ਹਾਰ ਨਹੀਂ ਮੰਨਦੇ। ਇਹ ਪੰਜਾਬੀ ਕੌਮ ਜਿੰਨੀ ਵਾਰੀ ਕੁਦਰਤ ਸੁੱਟੇਗੀ ਜਾਂ ਦੁਸ਼ਮਣ ਸੁੱਟਣਗੇ, ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਉਨੀ ਚੜ੍ਹਦੀ ਕਲਾ 'ਚ ਉੱਭਰ ਕੇ ਬਾਹਰ ਆਉਂਦੀ ਹੈ।
ਨਾਮ ਦੱਸ ਕੇ ਤੇ ਪਿੰਡ ਦਾ ਨਾਮ ਦੱਸ।
ਮੇਰਾ ਨਾਮ ਪ੍ਰਿਥੀਪਾਲ ਸਿੰਘ ਜੀ, ਪਿੰਡ ਦਾ ਲੰਬੜਦਾਰ ਹਾਂ, ਐਕਸ ਸਰਪੰਚ ਵੀ ਹਾਂ ਜੀ, ਪਿੰਡ ਘੋਨੇਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਸਰਪੰਚ ਸਾਹਿਬ, ਪਿੰਡ ਦੇ ਪਹਿਲਾਂ ਦੱਸੋ ਕਿ ਕੀ ਹਾਲਾਤ ਆਏ ਨੇ, ਪੂਰੇ ਪਿੰਡ 'ਚ ਹਨੇਰਾ ਛਾਇਆ ਹੋਇਆ ਸੀ ਅੱਜ ਦੀਵਾਲੀ ਦੇ ਦਿਨ।
ਨਹੀਂ ਪੱਤਰਕਾਰ ਸਾਹਿਬ, ਬਹੁਤ ਵਧੀਆ। ਆਪਣਾ ਸਾਡੇ ਕਲਕੱਤੇ ਤੋਂ ਭਾਜੀ ਸਾਹਿਬ ਆਏ ਨੇ, ਆਲੂ ਵਾਲਾ ਸਾਹਿਬ ਅੰਮ੍ਰਿਤਸਰ ਤੋਂ ਆਏ ਆ। ਤੁਸੀਂ ਪੱਤਰਕਾਰ ਸਾਹਿਬ ਇੱਥੇ ਰਹੇ ਹੋ, ਦਰਿਆ ਦੇ ਵਿੱਚ ਲਗਾਤਾਰ ਰਹੇ ਹੋ ਇੱਕ ਸਤਾਈ ਤਰੀਕ ਤੋਂ ਲੈ ਕੇ ਅਠਾਈ ਤੋਂ। ਹਾਲਾਤ ਤੁਹਾਨੂੰ ਪਤਾ ਹੀ ਜੋ ਪਿੰਡ ਦੇ ਹੋਏ ਨੇ। ਚਲੋ ਇਹਨਾਂ ਨੇ ਆ ਕੇ ਆਪਣਾ ਭਰਾਵਾਂ ਦੇ ਮਨ ਦੇ ਵਿੱਚ ਆਈ ਸੀ ਵੀ ਲੋਕਾਂ ਨੂੰ ਮਠਿਆਈਆਂ ਤੇ ਆਪਾਂ ਪਟਾਕੇ ਵਗੈਰਾ ਕੋ ਭਾਂਡੇ ਵਗੈਰਾ ਜਿਹੜੇ ਦੇਣੇ ਆ ਜ਼ਰੂਰ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਆ ਕੇ ਆਪਣਾ ਘੋਨੇਵਾਲ ਦੇ ਵਿੱਚ ਤੇ ਸਾਡੇ ਨਾਲ ਖੁਸ਼ੀਆਂ ਮਨਾਈਆਂ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਪੱਤਰਕਾਰ ਸਾਹਿਬ, ਤੁਹਾਡਾ ਵੀ ਧੰਨਵਾਦ ਆ।